2014 ਦੇ ਵਿੱਚ, 8 ਫਰਵਰੀ 2014 ਦੇ ਵਿੱਚ ਇਸ ਧਾਮ ਦੀ ਨੀਂਹ ਪੱਥਰ ਰੱਖਿਆ ਗਿਆ। 72 ਘੰਟੇ ਦੇ ਯੱਗ ਦੇ ਨਾਲ ਇਹਦੀ ਸਥਾਪਨਾ ਦੀ ਸ਼ੁਰੂਆਤ ਕੀਤੀ ਗਈ। ਸਾਡੇ ਕੁਝ ਕਹਿੰਦੇ ਪਰਿਵਾਰ, ਮਾਂ ਬਗਲਾਮੁਖੀ ਪਰਿਵਾਰ, ਮੇਰੀ ਟੀਮ ਸਾਰੀ ਖੜੀ ਹੈ। ਇੱਕ ਸੁਪਨਾ ਦੇਖਿਆ ਜੀ ਕਿ ਐਸਾ ਸਥਾਨ ਬਣੇ ਜਿੱਥੇ ਕਿਸੇ ਨੂੰ ਜਾਤੀ ਨਾਲ, ਧਰਮ ਨਾਲ, ਗਰੀਬ ਅਮੀਰ ਨਾਲ ਵੰਡਿਆ ਨਾ ਜਾਵੇ, ਮਾਂ ਦਾ ਘਰ ਹੋਵੇ। ਇਸ ਜਗ੍ਹਾ ਦਾ ਮਾਂ ਬਗਲਾਮੁਖੀ ਧਾਮ ਨਾਂ ਵੀ ਮਾਂ ਦੇ ਨਾਂ ਤੇ ਰੱਖਿਆ ਗਿਆ। ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ 72 ਘੰਟੇ ਦਾ, ਜਦੋਂ ਇਸ ਧਾਮ ਦਾ ਨੀਂਹ ਪੱਥਰ ਰੱਖਿਆ ਗਿਆ, ਪਹਿਲਾਂ 72 ਘੰਟੇ ਯੱਗ ਹੋਇਆ। ਉਸ ਤੋਂ ਬਾਅਦ ਵੱਧਦੇ ਵੱਧਦੇ 72 ਤੋਂ 108 ਘੰਟੇ ਤੇ ਅਸੀਂ ਪਹੁੰਚੇ, 151, 196, ਸੋਰੀ 192, ਫਿਰ 201, 205, 207 ਤੱਕ ਇਹ ਜਿਹੜਾ ਸਫ਼ਰ ਵੱਧਦਾ ਵੱਧਦਾ 216 ਘੰਟੇ ਤੇ ਆ ਗਿਆ। ਦੇਖੋ, 216 ਘੰਟੇ ਲਗਾਤਾਰ ਲਗਭਗ 10 ਦਿਨ, ਦਿਨ ਰਾਤ ਇਹ ਯੱਗ ਚੱਲੇਗਾ ਪੂਰੇ। ਅੱਜ ਜਿੱਦਾਂ ਤੁਸੀਂ ਗੱਲ ਕੀਤੀ, ਵਿਦੇਸ਼ ਤੋਂ ਕੁਝ ਫੈਮਲੀਆਂ ਸਪੈਸ਼ਲ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਕੈਨੇਡਾ ਤੋਂ ਯੱਗ ਲਈ ਸਪੈਸ਼ਲ ਆਉਂਦੀਆਂ ਨੇ। ਦੇਖੋ, ਲਾਸਟ ਟਾਈਮ ਜਦੋਂ ਸਾਡੇ 207 ਘੰਟੇ ਦਾ ਆਯੋਜਨ ਹੋਇਆ, ਕਰੀਬਨ 9 ਲੱਖ ਬੰਦੇ ਨੇ ਪਾਰਟਿਸਿਪੇਟ ਕੀਤਾ।
ludhiana ਦੇ ਮਾਂ ਬਗਲਾਮੁਖੀ ਧਾਮ ਦੇ ਵਿੱਚ ਅਸੀਂ ਮੌਜੂਦ ਹੈਗੇ ਆ। 2014 ਤੋਂ ਇਹ ਸਫ਼ਰ ਸ਼ੁਰੂ ਹੋਇਆ, 72 ਘੰਟੇ ਸਭ ਤੋਂ ਪਹਿਲਾਂ ਇੱਥੇ ਹਵਨ ਜਗ ਸ਼ੁਰੂ ਹੋਇਆ। ਸੋ ਅੱਜ ਇਹ ਸਫ਼ਰ ਲੰਬਾ ਹੋ ਚੁੱਕਾ ਵਾ, ਹੁਣ ਜਿਹੜਾ ਵਾ 216 ਘੰਟੇ ਦਾ ਹਵਨ ਜਗ ਮਹਾ ਅਖੰਡ ਜਿਹੜਾ ਵਾ ਹੋਣ ਜਾ ਰਿਹਾ ਵਾ। ਸੋ ਸਾਡੇ ਨਾਲ ਮਹੰਤ ਪ੍ਰਵੀਨ ਚੌਧਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਇਹ ਸਫ਼ਰ ਦੀ ਸ਼ੁਰੂਆਤ ਕਿੱਦਾਂ ਹੋਈ। ਸੋ ਅੱਜ ਇਹ ਸਫ਼ਰ ਲੰਬਾ ਹੋ ਚੱਲਿਆ ਵਾ, 8 ਫਰਵਰੀ ਤੋਂ ਲੈ ਕੇ 17 ਫਰਵਰੀ ਤੱਕ ਇਸੇ ਧਾਮ ਦੇ ਵਿੱਚ ਹਵਨ ਜਗ ਹੋਣ ਜਾ ਰਿਹਾ ਵਾ। ਕੀ ਹੋਵੇਗਾ ਖਾਸ, ਪੂਰੀ ਗੱਲਬਾਤ ਕਰਾਂਗੇ ਮਹੰਤ ਪ੍ਰਵੀਨ ਚੌਧਰੀ ਜੀ ਨਾਲ। ਸਰ, ਮਹਾਜਗ ਹੋਣ ਜਾ ਰਿਹਾ ਵਾ, 2014 ਦੀ ਸ਼ੁਰੂਆਤ ਹੋਈ ਸੀ, 72 ਘੰਟੇ ਦਾ ਪਹਿਲਾ ਮਹਾਜਗ ਹੋਇਆ, ਅੱਜ 216 ਘੰਟੇ ਦਾ, ਕਿਸ ਤਰ੍ਹਾਂ ਸ਼ੁਰੂਆਤ ਹੋਈ?
ਪਹਿਲਾਂ ਤਾਂ ਮਾਂ ਬਗਲਾਮੁਖੀ ਧਾਮ ਦੇ ਵਿੱਚ ਤੁਹਾਡੀ ਟੀਮ ਦਾ ਹਾਰਦਿਕ ਸਵਾਗਤ, ਹਾਰਦਿਕ ਅਭਿਨੰਦਨ। 2014 ਦੇ ਵਿੱਚ, 8 ਫਰਵਰੀ 2014 ਦੇ ਵਿੱਚ ਇਸ ਧਾਮ ਦੀ ਨੀਂਹ ਪੱਥਰ ਰੱਖਿਆ ਗਿਆ। 72 ਘੰਟੇ ਦੇ ਯੱਗ ਦੇ ਨਾਲ ਇਹਦੀ ਸਥਾਪਨਾ ਦੀ ਸ਼ੁਰੂਆਤ ਕੀਤੀ ਗਈ। ਮਹਾਰਾਣੀ ਦੀ ਕਿਰਪਾ ਨਾਲ ਇੱਕ ਐਸਾ ਸਥਾਨ ਬਣਿਆ ਲੁਧਿਆਣੇ ਦੀ ਧਰਤੀ ਦੇ ਉੱਪਰ ਜਿਹੜਾ ਆਪਸੀ ਭਾਈਚਾਰਕ ਸਾਂਝ ਨੂੰ ਸੰਦੇਸ਼ ਦੇ ਰਿਹਾ ਔਰ ਇੱਕ ਐਸਾ ਅਦਭੁਤ ਸਥਾਨ ਜਿਹੜਾ ਲੋਕਾਂ ਦਾ ਹੈ। ਇੱਥੇ ਕਿਸੇ ਨੂੰ ਇਹ ਨਹੀਂ ਕਹਿਣ ਦੀ ਲੋੜ ਵੀ ਮੇਰਾ ਨਹੀਂ ਹੈ, ਮੇਰੇ ਜੋ ਬੰਦਾ ਆਂਦਾ ਉਹਦਾ ਪੂਰਾ ਅਧਿਕਾਰ ਹੈਗਾ। ਸਾਡੇ ਕੁਝ ਕਹਿੰਦੇ ਪਰਿਵਾਰ, ਮਾਂ ਬਗਲਾਮੁਖੀ ਪਰਿਵਾਰ, ਮੇਰੀ ਟੀਮ ਸਾਰੀ ਖੜੀ ਹੈ। ਇੱਕ ਸੁਪਨਾ ਦੇਖਿਆ ਜੀ ਕਿ ਐਸਾ ਸਥਾਨ ਬਣੇ ਜਿੱਥੇ ਕਿਸੇ ਨੂੰ ਜਾਤੀ ਨਾਲ, ਧਰਮ ਨਾਲ, ਗਰੀਬ ਅਮੀਰ ਨਾਲ ਵੰਡਿਆ ਨਾ ਜਾਵੇ, ਮਾਂ ਦਾ ਘਰ ਹੋਵੇ। ਇਸ ਜਗ੍ਹਾ ਦਾ ਮਾਂ ਬਗਲਾਮੁਖੀ ਧਾਮ ਨਾਂ ਵੀ ਮਾਂ ਦੇ ਨਾਂ ਤੇ ਰੱਖਿਆ ਗਿਆ। ਜਿੱਦਾਂ ਜਿੱਦਾਂ ਸ਼ੁਰੂਆਤ ਹੋਈ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ 72 ਘੰਟੇ ਦਾ, ਜਦੋਂ ਇਸ ਧਾਮ ਦਾ ਨੀਂਹ ਪੱਥਰ ਰੱਖਿਆ ਗਿਆ, ਪਹਿਲਾਂ 72 ਘੰਟੇ ਯੱਗ ਹੋਇਆ। ਉਸ ਤੋਂ ਬਾਅਦ ਵੱਧਦੇ ਵੱਧਦੇ 72 ਤੋਂ 108 ਘੰਟੇ ਤੇ ਅਸੀਂ ਪਹੁੰਚੇ, 151, 196, ਸੋਰੀ 192, ਫਿਰ 201, 205, 207 ਤੱਕ ਇਹ ਜਿਹੜਾ ਸਫ਼ਰ ਵੱਧਦਾ ਵੱਧਦਾ 216 ਘੰਟੇ ਤੇ ਆ ਗਿਆ। ਇੱਕ ਐਸਾ ਸਥਾਨ ਜਿਹੜਾ ਆਪਣੇ ਆਪ ਦੇ ਵਿੱਚ ਮਾਂ ਦਾ ਘਰ ਹੈ।
ਸੋ ਇਸ ਜੱਗ ਦੇ ਵਿੱਚ ਕੌਣ-ਕੌਣ ਸ਼ਾਮਲ ਹੁੰਦੇ ਨੇ? ਹੁਣ ਤਾਂ ਦੇਸ਼ ਵਿਦੇਸ਼ ਤੋਂ ਲੋਕ ਵੀ ਇਸ ਜੱਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਉਂਦੇ ਨੇ। ਇਹ ਕਿਹਾ ਜਾਂਦਾ ਕਿ ਇਹ ਇੰਡੀਆ ਦਾ ਸਭ ਤੋਂ ਵੱਡਾ ਜੱਗ ਜਿਹੜਾ ਵਾ ਇਸ ਸਥਾਨ ਤੇ ਹੁੰਦਾ ਵਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ ਆਪਣੇ ਆਪ ਦੇ ਵਿੱਚ ਇੱਕ ਇਹਦੀ ਵਿਸ਼ੇਸ਼ਤਾ ਯੱਗ ਦੀ ਇਹ ਹੈ, ਦਿਨ ਰਾਤ ਚੱਲਣ ਵਾਲਾ ਯੱਗ। ਦੇਖੋ, ਦਿਨ ਰਾਤ ਲਗਾਤਾਰ ਜੱਗ 'ਚ ਪੂਰੇ ਵਿਸ਼ਵ ਦੇ ਵਿੱਚ ਇਕਲੌਤਾ ਮਾਂ ਬਗਲਾਮੁਖੀ ਧਾਮ ਐਸਾ ਹੈ ਜਿੱਥੇ ਦਿਨ ਰਾਤ ਲਗਾਤਾਰ ਚੱਲਣ ਵਾਲੇ ਯੱਗਾਂ ਦਾ ਆਯੋਜਨ ਹੁੰਦਾ ਹੈ। ਮੈਨੂੰ ਬੜੇ ਮਾਣ ਨਾਲ ਕਹਿਣਾ ਪੈਂਦਾ, ਸਾਡੀ ਮਾਂ ਬਗਲਾਮੁਖੀ ਪਰਿਵਾਰ ਦੀ ਟੀਮ ਦਾ ਸੁਭਾਗਿਆ ਹੈ, ਮਾਂ ਬਗਲਾਮੁਖੀ ਦੀ ਅਧਿਅਕਸ਼ਤਾ 'ਚ ਜੱਗ ਹੁੰਦਾ ਹੈ। ਦੇਖੋ, 216 ਘੰਟੇ ਲਗਾਤਾਰ ਲਗਭਗ 10 ਦਿਨ ਦਿਨ ਰਾਤ ਇਹ ਜੱਗ ਚੱਲੇਗਾ ਪੂਰੇ। ਅੱਜ ਜਿੱਦਾਂ ਤੁਸੀਂ ਗੱਲ ਕੀਤੀ, ਵਿਦੇਸ਼ ਤੋਂ ਕੁਝ ਫੈਮਲੀਆਂ ਸਪੈਸ਼ਲ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਕੈਨੇਡਾ ਤੋਂ ਯੱਗ ਲਈ ਸਪੈਸ਼ਲ ਆਉਂਦੀਆਂ ਨੇ। ਦੇਖੋ, ਲਾਸਟ ਟਾਈਮ ਜਦੋਂ ਸਾਡੇ 207 ਘੰਟੇ ਦਾ ਆਯੋਜਨ ਹੋਇਆ, ਤਕਰੀਬਨ 9 ਲੱਖ ਬੰਦੇ ਨੇ ਪਾਰਟਿਸਿਪੇਟ ਕੀਤਾ। 10 ਦਿਨਾਂ ਦੇ ਵਿੱਚ 9 ਲੱਖ ਬੰਦੇ ਦੀ ਫੁੱਟਫਾਲ ਹੋਈ। ਧਾਗਾ ਬੰਨ੍ਹਦੇ ਆ, ਜਿਹੜਾ ਰਕਸ਼ਾ ਸੂਤਰ ਅਸੀਂ ਕਿਹਾ ਜਾਂਦਾ।
ਇਹ ਗਿਣਤੀ ਸੀ ਧਾਗੇ ਤੋਂ ਕਿ 9 ਲੱਖ ਜਿਹੜੇ ਸ਼ਰਧਾਲੂ ਇੱਥੇ ਪਹੁੰਚੇ।
ਹਾਂ, ਦੇਖੋ, ਉਹ ਤਾਂ ਕਿਸੇ ਚੀਜ਼ ਦੀ ਗਿਣਤੀ ਹੁੰਦੀ ਨਹੀਂ ਹੈ। ਸਾਡੇ ਤਕਰੀਬਨ 108 ਬ੍ਰਾਹਮਣ ਸੇਵਾ ਚ ਹੁੰਦੇ ਨੇ। ਜਦੋਂ ਰਕਸ਼ਾ ਸੂਤਰ ਬੰਨ੍ਹਦੇ ਨੇ, ਜਦੋਂ ਇਹ ਕੁਆਂਟੀਟੀ ਲੱਗਦੀ ਹੈ ਵੀ ਅੱਜ ਇੰਨਾ ਧਾਗਾ ਲੱਗ ਗਿਆ, ਇੰਨਾ ਧਾਗਾ, ਉਸ ਤੋਂ ਪਤਾ ਲੱਗਦਾ ਵੀ 9 ਲੱਖ ਬੰਦੇ ਨੇ ਧਾਗਾ ਬੰਨ੍ਹਿਆ।
ਇਹ ਉਮੀਦ ਸੀਗੀ ਕਿ ਧਾਗੇ ਦਾ ਆਰਡਰ ਘੱਟ ਦਿੱਤਾ ਗਿਆ, ਪਰ 9 ਲੱਖ ਬੰਦਾ ਆ ਗਿਆ, ਧਾਗਾ ਨਾਲ ਨਾਲ ਅਰੇਂਜ ਕਰਨਾ ਪਿਆ।
ਅਸੀਂ ਇਸ ਵਾਰ 25 ਲੱਖ ਧਾਗੇ ਦਾ ਅਰੇਂਜਮੈਂਟ ਕਰਕੇ ਚੱਲਦੇ ਪਏ ਹਾਂ। ਸਾਨੂੰ ਪਤਾ ਜਦੋਂ ਮਾਂ ਦਾ ਆਯੋਜਨ ਜੋ ਸ਼ੁਰੂਆਤ ਹੁੰਦੀ ਹੈ, ਅਸੀਂ ਚਾਰ ਪਰਿਵਾਰ ਦੇ ਜੀ, ਅਸੀਂ ਚਲੋ ਜਿਹੜੇ ਮਾਂ ਬਗਲਾਮੁਖੀ ਪਰਿਵਾਰ ਕਹੂੰਗਾ, ਮੇਰਾ ਹੁਣ ਆਪਣਾ ਪਰਿਵਾਰ ਤਾਂ ਰਿਹਾ ਨਹੀਂ, ਇਹ ਮਾਂ ਬਗਲਾਮੁਖੀ ਪਰਿਵਾਰ ਹੈ, ਠੀਕ ਹੈ। ਉਹ ਪਰਿਵਾਰ ਦੇ ਵਿੱਚੋਂ ਚਾਰ ਭਰਾਵਾਂ ਨੇ ਅਸੀਂ ਜੋ ਸੁਪਨਾ ਦੇਖ ਕੇ ਸ਼ੁਰੂਆਤ ਕੀਤੀ, ਅੱਜ ਉਹ ਸੁਪਨਾ ਜਿਹੜਾ ਚਾਰ ਬੰਦਿਆਂ ਤੱਕ ਸੀਮਤ ਸੀ, ਉਹ ਅੱਜ ਉਹ ਲੱਖਾਂ ਲੋਕਾਂ ਦੀ ਆਸਥਾ ਦਾ ਘਰ ਬਣ ਚੁੱਕਿਆ। ਇੱਕ ਐਸਾ ਸਥਾਨ ਜੋ ਕਹਿੰਦਾ ਵੀ ਮੈਂ ਜਾ ਰਿਹਾ, ਮੇਰਾ ਆਪਣਾ ਘਰ ਹੈ। ਮੈਂ ਤੁਹਾਨੂੰ ਗੌਰਵ ਜੀ ਗੱਲ ਦੱਸਣਾ ਚਾਹਾਂਗਾ, ਪੂਰੇ ਵਿਸ਼ਵ ਦੇ ਵਿੱਚ ਇੱਕ ਇਕਲੌਤਾ ਇਹ ਯੱਗ ਹੋਏਗਾ ਜਿੱਥੇ ਕਿਸੇ ਨੂੰ ਕਹਿੰਦੇ ਨਾ ਬੰਧਵੇ ਜਜਮਾਨ ਨਹੀਂ ਹੈ, ਜੋ ਆਇਆ ਉਹ ਜਜਮਾਨ ਹੈ ਸਾਡਾ, ਔਰ ਨਾ ਹੀ ਕਿਸੇ ਤੋਂ ਜਜਮਾਨ ਦੀ ਕੋਈ ਦਕਸ਼ਨਾ ਰੱਖੀ ਜਾਂਦੀ ਹੈ। ਦੇਖੋ, ਕਿਤੇ ਵੀ ਕੋਈ ਆਯੋਜਨ ਹੁੰਦਾ, ਉਹ ਇੱਕ ਜਜਮਾਨ ਫਿਕਸ ਕੀਤੇ ਜਾਂਦੇ ਆ ਵੀ ਓਨੇ ਬੰਦੇ ਹੀ ਹਵਨ ਕੁੰਡ 'ਚ ਬੈਠਣਗੇ। ਇੱਥੇ ਕਿਸੇ ਵੀ ਧਰਮ, ਕਿਸੇ ਵੀ ਜਾਤੀ ਦਾ ਔਰ ਕਿਸੇ ਵੀ ਵਰਗ ਦਾ ਬੰਦਾ ਆਏਗਾ, ਉਹ ਸਾਡਾ ਜਜਮਾਨ ਹੈ। ਸਾਡੇ ਦੇਖੋ ਮਾਂ ਬਗਲਾਮੁਖੀ ਪਰਿਵਾਰ ਦੀ ਟੀਮ ਦਿਨ ਰਾਤ ਇੱਕ ਕਰਕੇ ਪਿਛਲੇ 3 ਮਹੀਨੇ ਤੋਂ ਦਿਨ ਰਾਤ ਇੱਕ ਕਰਕੇ ਤਿਆਰੀ ਚੱਲਦੀ ਪਈ ਹੈ। ਪੂਰੇ ਪੰਜਾਬ ਦੇ ਹਰ ਇੱਕ ਅਸੀਂ ਧਾਰਮਿਕ ਸਥਾਨ ਦੀ ਕੋਸ਼ਿਸ਼ ਕਰ ਰਹੇ ਹਾਂ, ਚਾਹੇ ਉਹ ਹਿੰਦੂ ਧਰਮ ਦੇ ਹੋਣ, ਚਾਹੇ ਉਹ ਸਿੱਖ ਧਰਮ ਦੇ ਹੋਣ, ਉਹਨਾਂ ਤੱਕ ਅਸੀਂ ਪਹੁੰਚ ਕਰਕੇ ਉਹਨਾਂ ਨੂੰ ਬੁਲਾਇਆ ਜਾਵੇ।
ਤੁਸੀਂ ਕਿਹਾ ਸੀ 9 ਲੱਖ ਸ਼ਰਧਾਲੂ ਪਿਛਲੇ ਹਵਨ ਜੱਗ 'ਚ ਇੱਥੇ ਪਹੁੰਚਿਆ ਸੀਗਾ, ਇਸ ਵਾਰ 24-25 ਲੱਖ ਸ਼ਰਧਾਲੂਆਂ ਦੀ ਹੈਗੇ ਉਮੀਦ ਹੈਗੀ ਹੈ। ਸੋ ਕਿਸ ਤਰ੍ਹਾਂ ਵਿਵਸਥਾ ਪੂਰੀ ਕੀਤੀ ਗਈ ਹੈ, ਕਿੰਨੀ ਜਗ੍ਹਾ 'ਚ ਇਹ ਮਾਂ ਦਾ ਦਰਬਾਰ ਜਿਹੜਾ ਪੂਰਾ ਹੈਗਾ?
ਪਿਛਲੇ ਸਾਲ ਨਾਲੋਂ ਜਿਹੜਾ ਟੈਂਟ ਦੀ ਵਿਵਸਥਾ ਜਾਂ ਬੈਠਣ ਦੀ ਵਿਵਸਥਾ ਹੈਗੀ, ਉਹ 3 ਗੁਣਾ ਵਧਾਈ ਗਈ ਹੈ। ਹੋਰ ਦੇਖੋ, ਸਾਰਾ ਤੁਸੀਂ ਦੇਖ ਹੀ ਰਹੇ ਹੋ, ਪੂਰਾ ਵਾਟਰਪ੍ਰੂਫਿੰਗ ਦਾ ਸਾਰਾ, ਠੰਡ ਵੀ ਬਹੁਤ ਹੁੰਦੀ ਹੈ, ਲੋਕਾਂ ਦੀ ਬੈਠਣ ਦੀ ਵਿਵਸਥਾ, ਲੰਗਰ 24 ਘੰਟੇ ਚੱਲਦਾ। ਦੇਖੋ, ਇੱਥੇ ਯੱਗ ਤਾਂ 24 ਘੰਟੇ ਚੱਲਦਾ ਹੀ ਚੱਲਦਾ, 24 ਘੰਟੇ ਲੰਗਰ ਦੀ ਵਿਵਸਥਾ ਵੀ, ਆਏ ਗਏ ਸ਼ਰਧਾਲੂਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਹੋਵੇ।
ਮਹਾਰਾਣੀ ਦਾ ਘਰ ਹੈ, ਅਸੀਂ ਤਾਂ ਇਹ ਮੰਨਦੇ ਹਾਂ ਵੀ
ਸ਼ਰਧਾਲੂਆਂ ਨੂੰ 56 ਭੋਗ ਜਿਹੜੇ ਆ ਖਵਾਏ ਜਾਂਦੇ ਪੂਰੇ।
ਬਿਲਕੁਲ ਬਿਲਕੁਲ ਬਿਲਕੁਲ। ਸਾਡਾ ਮਤਲਬ ਸਾਡੀ ਜਿਹੜੀ ਆ ਲੰਗਰ ਵਾਲੀ ਟੀਮ ਸਾਡੀ ਬੈਠੀ ਹੈ, ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਵੀ ਜੇਕਰ ਜਿਵੇਂ ਅਸੀਂ ਆਪਣੇ ਬੱਚੇ ਬੱਚੀ ਦੇ ਵਿਆਹ ਦੇ ਉੱਪਰ ਵੀ ਕੋਸ਼ਿਸ਼ ਹੁੰਦੀ ਵੀ ਹਰ ਪ੍ਰਕਾਰ ਦਾ ਕੋਈ ਚੀਜ਼ ਖਿਲਾਈ ਜਾਵੇ। ਸਾਡੀ ਮਾਂ ਦਾ, ਮਾਂ ਭਗਵਤੀ ਆਦਿ ਸ਼ਕਤੀ ਆਦਿ ਭਵਾਨੀ ਮਾਂ ਜਗਦੰਬਾ ਮਾਂ ਬਗਲਾ ਦਾ ਉਤਸਵ ਹੋ ਰਿਹਾ ਔਰ ਆਪਣੇ ਅੱਜ ਵਿਲੱਖਣਤਾ ਦੇ ਰੂਪ ਚ ਹੋ ਰਿਹਾ, ਤੇ ਸਾਡੀ ਟੀਮ ਦੀ ਵੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਜੋ ਵੀ ਆਵੇ ਅਸੀਂ ਉਹਨੂੰ ਬਹੁਤ ਅੱਛੇ 56 ਭੋਗ ਤੋਂ ਜ਼ਿਆਦਾ ਵੀ ਕਈ ਵਾਰ 108 ਪ੍ਰਕਾਰ ਦਾ ਵੀ ਖਾਣਾ ਬਣਦਾ ਹੈ, ਇੱਕ ਜਿੰਨਾ ਮਠਿਆਈ ਸਾਡੇ ਕੋਲ ਖਵਾਈ ਜਾ ਸਕਦੀ ਹੈ। ਦੇਖੋ, ਇਹ ਵੀ ਇੱਕ ਅਗਨੀ ਹੈ, ਜੇਠਾ ਅਗਨੀ, ਉਹ ਵੀ ਆਹੂਤੀ ਪੈਂਦੀ ਹੈ। ਉਹਦੇ ਨਾਲ ਨਾਲ ਅਸੀਂ ਖੂਨਦਾਨ ਕੈਂਪ ਵੀ ਲਗਾਉਂਦੇ ਹਾਂ। ਲਾਸਟ ਟਾਈਮ ਸਿਰਫ ਸਾਡਾ 2 ਦਿਨ ਖੂਨਦਾਨ ਕੈਂਪ ਲੱਗਿਆ, 750 ਦੇ ਬੋਟਲ ਕਰੀਬ ਬੋਟਲਸ ਆਈਆਂ। ਇਸ ਵਾਰ ਜਿਹੜਾ ਸਾਡਾ ਟਾਰਗੇਟ ਹੈਗਾ 9 ਤਰੀਕ ਤੋਂ ਲੈ ਕੇ 17 ਤਰੀਕ। ਦੇਖੋ, ਯੱਗ ਦੇ ਨਾਲ ਨਾਲ ਇੱਕ ਕਹਿੰਦੇ ਆਹੂਤੀ ਖੂਨ ਦੀ ਵੀ ਅਸੀਂ ਜਿਹੜੇ ਦਾਨ ਲੋਕਾਂ ਨੂੰ, ਜਿਹੜੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਖੂਨ ਦੀ ਬਹੁਤ ਲੋੜ ਪੈਂਦੀ ਹੈ, 5100 ਦੇ ਕਰੀਬ ਸਾਡੀ ਮਾਂ ਬਗਲਾਮੁਖੀ ਪਰਿਵਾਰ ਦਾ ਸੰਕਲਪ ਹੈ, ਘੱਟੋ ਘੱਟ 5100 ਦੇ ਕਰੀਬ ਅਸੀਂ ਉਹ ਬੋਟਲ ਸਾਰੇ ਤਕਰੀਬਨ 17 ਹਸਪੀਟਲ ਸਾਡੇ ਟਾਈ ਅਪ ਚ ਆਏ ਨੇ।
ਪੀਜੀਆਈ ਵੀ ਪਹਿਲੀ ਵਾਰੀ ਇਸ ਜਗ੍ਹਾ ਤੇ ਆ ਰਿਹਾ।
ਹਾਂ, ਫਸਟ ਟਾਈਮ ਪੀਜੀਆਈ ਆ ਰਹੀ ਹੈ। ਦੇਖੋ, ਕਿਤੇ ਵੀ ਪੀਜੀਆਈ ਹਸਪੀਟਲ ਬਾਹਰ ਜਾ ਕੇ ਕੋਈ ਬਲੱਡ ਕੈਂਪ ਲਗਾਵੇ, ਉਹ ਪਹਿਲੀ ਵਾਰ ਹੋ ਰਿਹਾ। ਉਹ ਮਾਂ ਬਗਲਾਮੁਖੀ ਪਰਿਵਾਰ ਦਾ ਸੁਭਾਗਿਆ ਹੈ, ਉਹ ਇੱਥੇ ਖੜੇ ਹੋ ਕੇ ਆਯੋਜਨ ਦੀ ਤਿਆਰੀ ਕਰ ਰਹੇ ਹੈ। ਮੈਂ ਤਾਂ ਇਹੀ ਕਹਾਂਗਾ ਵੀ ਇਹ ਇੱਕ ਐਸਾ ਉਤਸਵ ਹੈ ਜਿਹਦੇ ਨਾਲ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਕਾਇਮ ਰਹਿ ਸਕੇ। ਦੇਖੋ, ਕਹਿਣ ਵਾਲੇ ਬਹੁਤ ਕੁਝ ਕਹਿੰਦੇ ਨੇ, ਪਰ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ, ਕਹਿੰਦੇ ਨੇ ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ। ਕਿੰਨਾ ਹੀ ਹਾਲਾਤ ਵਿਗੜੇ, ਪਰ ਪੰਜਾਬ ਦੇ ਵਿੱਚ ਹਿੰਦੂ ਸਿੱਖ ਦੀ ਏਕਤਾ ਕਿਸੇ ਨੇ ਪਾਰ ਨਹੀਂ ਪਾਇਆ। ਲੇਕਿਨ ਕੁਝ ਕਹਿੰਦੇ ਨਾ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਜਿਹੜੇ ਯੂਨੀਵਰਸਿਟੀ ਦੇ ਜਿਹੜੇ ਪ੍ਰਚਾਰਕ ਨੇ, ਉਹ ਹਿੰਦੂ ਸਿੱਖ ਲੜਾਉਣ ਨੂੰ ਬੜੀ ਕੋਸ਼ਿਸ਼ ਕਰਦੇ ਨੇ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਆਪਸੀ ਭਾਈਚਾਰਕ ਸਾਂਝ ਨੂੰ ਅਸੀਂ ਜੋੜ, ਦੇਖੋ ਪੰਜਾਬ ਦੀ ਸਾਡੀ
ਇਹ ਹਵਨ ਜੱਗ ਜਿਹੜਾ ਸੰਦੇਸ਼ ਦਿੰਦਾ ਕਿ ਆਪਸੀ ਭਾਈਚਾਰਾ
ਬਿਲਕੁਲ, ਅਸੀਂ ਆਪਸੀ ਭਾਈਚਾਰਕ ਸਾਂਝ ਵਾਸਤੇ ਅਤੇ ਘਰ ਘਰ ਦੇ ਵਿੱਚ ਹਰ ਇੱਕ ਦੀ ਮਨੋਕਾਮਨਾ ਪੂਰਨ ਹੋਵੇ। ਕਲਯੁਗ ਦੇ ਯੁੱਗ ਦੇ ਵਿੱਚ ਦੇਖੋ, ਅੱਜ ਦੀ ਡੇਟ 'ਚ ਆਪਾਂ ਲੋਕ ਕੋਰਟ ਕਚਹਿਰੀ ਦੇ ਕੇਸਾਂ 'ਚ ਉਲਝੇ ਪਏ ਆ, ਘਰ ਦੇ ਵਿੱਚ ਗ੍ਰਸਤੀ ਜੀਵਨ ਬੜਾ ਡਿਸਟਰਬ ਚੱਲਦਾ ਪਿਆ, ਕਿਸੇ ਦਾ ਵਪਾਰ ਡਿਸਟਰਬ ਚੱਲਦਾ। ਜਦੋਂ ਇੱਕ ਸਮੂਹਿਕ ਮਾਂ ਨੂੰ ਪੁਕਾਰ ਕਰਦੇ ਆ, ਸਮੂਹਿਕ ਪ੍ਰਾਰਥਨਾ ਜਦੋਂ ਅਸੀਂ ਕਰਦੇ ਆ, ਤਾਂ ਸਾਡਾ ਵਿਸ਼ਵਾਸ ਹੈ, ਦੇਖੋ ਜਿਹੜਾ ਚਾਰ ਬੰਦਿਆਂ ਦਾ ਸਫ਼ਰ ਜੇ ਲੱਖਾਂ ਲੋਕਾਂ ਤੱਕ ਪਹੁੰਚੇ ਆ, ਕਿਸੇ ਨੂੰ ਕੁਛ ਨਾ ਕੁਛ ਮਹਾਰਾਣੀ ਦੇ ਰਹੀ ਹੈ ਤੇ ਆ ਰਹੇ ਨਾ। ਸ਼ਹਿਰ ਤੋਂ ਇੰਨਾ ਦੂਰ ਬਾਹਰ ਦੇਖੋ, ਇੱਕ ਪੱਖੋ ਰੋਡ ਦੇ ਉੱਪਰ ਸਿੰਗਲਾ ਇਨਕਲੇਵ ਦੇ ਵਿੱਚ ਇਹ ਧਾਮ ਬਣਿਆ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਦੀ ਆਸਥਾ ਦਾ ਕੇਂਦਰ ਬਣਿਆ, ਸਿਰਫ ਤੇ ਸਿਰਫ ਮਹਾਰਾਣੀ ਮਾਂ ਬਗਲਾਮੁਖੀ ਦੀ ਕਿਰਪਾ ਦੇ ਨਾਲ।
ਹਵਨ ਜਗ 'ਚ ਕਿਸੇ ਨੇ ਬੈਠਣਾ, ਮਹੰਤ ਜੀ ਕੀ ਸੰਦੇਸ਼ ਹੈਗਾ, ਕਿਸ ਤਰ੍ਹਾਂ ਆਉਣ, ਜਿਵੇਂ ਕਿ ਕੱਪੜਿਆਂ ਦਾ ਬੇਸ ਕੀ ਹੋਣਾ ਚਾਹੀਦਾ, ਇਹ ਸਾਰਾ?
ਦੇਖੋ, ਐਸਾ ਦੇਖੋ, ਜਦੋਂ ਅਸੀਂ ਵੈਦਿਕ ਪਰੰਪਰਾ ਦੇ ਹਿਸਾਬ ਦੇ ਨਾਲ ਚੱਲਦੇ ਹਾਂ, ਸਾਡਾ ਤਾਂ ਇੱਕੋ ਹੀ ਪ੍ਰਾਰਥਨਾ ਹੈ ਵੀ ਜੋ ਵੀ ਯੱਗ ਤੇ ਆਵੇ ਘੱਟੋ ਘੱਟ ਮਾਸ ਮੰਦਿਰਾਂ ਦਾ ਪ੍ਰਯੋਗ ਨਾ ਕਰਦਾ ਹੋਵੇ। ਦੇਖੋ, ਬੜਾ ਸਾਤਵਿਕ ਤਰੀਕੇ ਨਾਲ ਸਾਡਾ ਯੱਗ ਹੁੰਦਾ, ਪ੍ਰੋਪਰ ਵੈਦਿਕ ਪਰੰਪਰਾ ਦੇ ਹਿਸਾਬ ਦੇ ਨਾਲ, ਜੋ ਸਨਾਤਨ ਦੀ ਪਰੰਪਰਾ ਹੈ, ਵੈਦਿਕ ਪਰੰਪਰਾ, ਉਹਦੇ ਹਿਸਾਬ ਨਾਲ ਯੱਗ ਹੁੰਦਾ।
ਇਸ ਧਾਮ ਦੇ ਵਿੱਚ ਵੀ ਕੋਈ ਲਸਣ ਪਿਆਜ਼ ਦਾ ਪੂਰਾ ਪਰਹੇਜ਼ ਸਾਡੀ ਲੰਗਰ 'ਚ ਰੱਖਿਆ ਜਾਂਦਾ। ਘੱਟੋ ਘੱਟ ਜਿੰਨੇ ਦਿਨ ਯੱਗ ਚੱਲਦਾ, ਸਾਡੀ ਸਾਰੀ ਮਾਂ ਬਗਲਾਮੁਖੀ ਪਰਿਵਾਰ ਦੀ ਟੀਮ ਸਾਰੇ ਨਿਯਮ ਸੰਯਮ ਪਾਲਣ ਕਰਦੇ ਆ। ਜੋ ਯੱਗ ਲਈ ਨਿਯਮ ਸੰਯਮ ਦੀ ਦੱਸੇ ਗਏ ਨੇ ਗ੍ਰੰਥਾਂ ਦੇ, ਉਹ ਪੂਰਨ ਕਰਦੇ ਨੇ। ਸਾਰੀ ਪਬਲਿਕ ਨੂੰ ਰੱਖਣਾ ਤਾਂ ਔਖਾ ਹੈ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਸੰਦੇਸ਼ ਜਾਂ ਬੇਨਤੀ ਕਰਨਾ ਚਾਹੂੰਗਾ, ਜਿੰਨੇ ਲੋਕ ਵੀ ਆਓ, ਘੱਟੋ ਘੱਟ ਜਿੰਨੇ ਦਿਨ ਯੱਗ ਚ ਆਓ, ਆਪਣੇ ਖਾਣ ਪੀਣ ਦਾ, ਕਹਿੰਦੇ ਆਚਰਣ ਦਾ, ਉੱਠਣ ਦਾ, ਬੈਠਣ ਦਾ, ਆਚਰਣ ਦਾ ਪਰਹੇਜ਼ ਜ਼ਰੂਰ ਰੱਖੋ। ਮਾਂ ਭਗਵਤੀ ਕਿਰਪਾ ਕਰਦੀ ਹੈ, ਜਦੋਂ ਆਪਣੇ ਘਰੇ ਇੱਕ ਛੋਟਾ ਹਵਨ ਹੁੰਦਾ ਤਾਂ ਕਿੰਨੀ ਉਤਸਵ ਹੁੰਦਾ। ਇੱਥੇ ਤੇ ਲੱਖਾਂ ਲੋਕਾਂ ਨੇ ਆਹੂਤੀ ਪਾਣੀ ਹੈ। ਜੋ ਲੱਖਾਂ ਲੋਕ ਮਾਂ ਨੂੰ ਪੁਕਾਰ ਕਰਨਗੇ ਤਾਂ ਮਹਾਰਾਣੀ ਕਿਉਂ ਨਹੀਂ ਦੇਗੀ ਕਿਰਪਾ?
ਤੁਹਾਡੇ ਨਾਲ ਇੱਕ ਗੱਲਬਾਤ ਕਰ ਰਹੇ ਸੀ ਜਦੋਂ ਅਸੀਂ ਰੂਮ 'ਚ ਬੈਠੇ ਸੀ, ਤੁਸੀਂ ਕਹਿ ਰਹੇ ਸੀ ਕਿ ਵੀਆਈਪੀ ਵਾਸਤੇ ਸਿਰਫ ਤਿੰਨ ਭੋਗ ਹੁੰਦੇ ਨੇ, ਸ਼ਰਧਾਲੂਆਂ ਵਾਸਤੇ 56 ਭੋਗ ਹੁੰਦੇ ਨੇ। ਇਹ ਬੜਾ ਖਾਸ ਸੰਦੇਸ਼ ਹੈ।
ਸਾਡੇ ਨਾਲ ਮਹਾਜਨ ਸਾਹਿਬ ਦੀ ਜਿਹੜੀ ਸਾਡੀ ਟੀਮ ਹੈ ਨਾ ਲੰਗਰ ਵਾਲੀ, ਠੀਕ ਹੈ, ਉਹ ਨਾ ਇੱਕ ਬੜਾ ਅਲੱਗ ਕਹਿੰਦੇ ਉਹ ਅੱਗੇ ਹਮੇਸ਼ਾ ਕਹਿੰਦੇ, ਮਹੰਤ ਜੀ ਕਹਿੰਦਾ ਜਿਹੜਾ ਪਬਲਿਕ ਦਾ ਲੰਗਰ ਹੈ ਉਹ ਇਸ ਪ੍ਰਕਾਰ ਆਣ ਹੋਣਾ ਚਾਹੀਦਾ ਵੀ ਜੋ ਵੀ ਪਬਲਿਕ ਚ ਆਵੇ, ਉਹ ਕਿਸ ਰੂਪ ਚ ਨਾਰਾਇਣ ਨੇ ਆਣਾ ਕੁਝ ਨਹੀਂ ਪਤਾ, ਠੀਕ ਹੈ। ਜਿਹਨੂੰ ਅਸੀਂ ਵੀਆਈਪੀ ਸ਼ਬਦ ਇੱਥੇ ਯੂਜ਼ ਨਹੀਂ ਕਰਦੇ, ਕੁਲਸ਼ੇ ਜਜਮਾਨ ਅਸੀਂ ਜਿਨ੍ਹਾਂ ਨੂੰ ਕਹਿੰਦੇ ਆ। ਦੇਖੋ, ਉਹਨਾਂ ਲੋਕਾਂ ਨੇ ਨਾ ਉਹ ਚੀਜ਼ ਦੇਖੀ ਆ, ਜਿੰਨੀ ਸਾਡੀ ਟੀਮ ਮਿਹਨਤ ਕਰਦੀ ਹੈ ਲੰਗਰ। ਦੇਖੋ, ਦੋ ਯੱਗ ਇਕੱਠੇ ਚੱਲਦੇ ਹੁੰਦੇ ਨੇ, ਇੱਕ ਅੰਨਦਾਨ ਚੱਲ ਰਿਹਾ ਹੁੰਦਾ, ਇੱਕ ਹਵਨ ਕੁੰਡ ਦੇ ਵਿੱਚ ਆਹੂਤੀ ਪਾ ਕੇ ਵੀ ਯੱਗ ਚੱਲ ਰਿਹਾ ਹੁੰਦਾ, ਇੱਕ ਖੂਨਦਾਨ ਵੀ ਨਾਲ, ਤਿੰਨ ਤਿੰਨ ਕੰਮ ਇਕੱਠੇ ਹੋ ਰਹੇ ਹੁੰਦੇ ਨੇ। ਔਰ ਮਾਂ ਦਾ ਉਤਸਵ ਹੈ, ਅਸੀਂ ਤਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਵੀ ਐਸਾ ਯੱਗ ਮਹਾਰਾਣੀ ਸਾਡੇ ਤੋਂ ਜਦ ਤੱਕ ਸਾਡੇ ਪ੍ਰਾਣ ਹੈ ਕਰਵਾਉਂਦੀ ਰਵੇ ਔਰ ਤੁਹਾਡੇ ਵਰਗੇ ਭਰਾ ਆਉਣ ਔਰ ਸੰਦੇਸ਼ ਪੰਜਾਬ ਕੇਸਰੀ ਦੀ ਟੀਮ। ਦੇਖੋ, ਮੈਂ ਆਦਰਨੀय ਬਾਊ ਵਿਜੇ ਚੋਪੜਾ ਜੀ ਦਾ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਕੀਤਾ। ਬੜੇ ਬਾਊ ਜੀ ਦਾ ਹਰ ਸਾਲ ਇੰਨੀ ਉਮਰ ਦੇ ਹੋਣ ਦੇ ਬਾਵਜੂਦ ਵੀ ਹਰ ਸਾਲ ਜੱਗ 'ਚ ਪਾਰਟੀਸਪੇਟ ਕਰਦੇ ਨੇ। ਔਰ ਉਸ ਤੋਂ ਇਲਾਵਾ ਮੈਂ ਕਹਿੰਦਾ ਕੋਈ ਰਾਜਨੀਤਿਕ ਹੈ, ਵੱਡੇ ਵੱਡੇ ਜੱਜਿਸ, ਉਸ ਤੋਂ ਬਾਅਦ ਬੁੱਧੀਜੀਵੀ, ਧਰਮ ਗੁਰੂ, ਸਾਰੇ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਨੇ ਔਰ ਹਰ ਧਰਮ ਦੇ ਲੋਕ।
ਇਸ ਥਾਂ ਤੇ ਕੌਣ-ਕੌਣ ਜਿਹੜੇ ਨੇ 2014 ਤੋਂ ਲੈ ਕੇ ਹੁਣ ਤੱਕ ਜਿਹੜੇ ਨੇ ਸ਼ਾਮਲ ਹੋ ਚੁੱਕੇ?
ਸ਼ੰਕਰਾਚਾਰੀਆ ਆ ਚੁੱਕੇ ਨੇ, ਨਾਥ ਪਰੰਪਰਾ ਦੇ ਵੱਡੇ ਪੀਰ ਆ ਚੁੱਕੇ ਨੇ, ਠੀਕ ਹੈ, ਆਚਾਰੀਆ ਮਹਾਮੰਡਲੇਸ਼ਵਰ ਆ ਚੁੱਕੇ ਨੇ। ਪੋਲੀਟੀਕਲੀ ਤਾਂ ਬਹੁਤ ਸੈਂਟਰ ਦੇ ਬਹੁਤ ਵੱਡੇ ਵੱਡੇ ਮਿਨਿਸਟਰ ਔਰ ਕੁਝ ਸਟੇਟਾਂ ਦੇ ਸੀਐਮ ਇੱਥੇ ਪਾਰਟੀਸਪੇਟ ਕਰ ਚੁੱਕੇ ਨੇ। ਇਹ ਕਾਰਨ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ, ਮਾਂ ਬਗਲਾਮੁਖੀ ਦਾ ਘਰ ਹੈ ਔਰ ਸਾਡਾ ਮਾਂ ਬਗਲਾਮੁਖੀ ਪਰਿਵਾਰ ਕਿਸੇ ਬੰਧਨ 'ਚ ਨਹੀਂ ਬੰਨ੍ਹਦਾ ਨਾ, ਮਾਤਾ ਰਾਣੀ ਦਾ ਬੰਧਨ ਖੋਲ੍ਹਦੀ ਹੈ। ਇੱਥੇ ਜਿਹਦਾ ਕੋਈ ਜਿੰਦ ਵੀ ਮਾਂ ਦਾ ਬੱਚਾ ਬਣ ਕੇ ਆਵੇ।
ਸ਼ਰਧਾਲੂ ਬਣ ਕੇ ਆਉਂਦਾ।
ਦੇਖੋ, ਮਾਂ ਬਗਲਾਮੁਖੀ ਸਥਾਨ ਬਣਨ ਤੋਂ ਪਹਿਲਾਂ ਇੱਕ ਲੋਕਾਂ ਦੀ ਦੰਤ ਕਥਾ ਸੀ, ਤੰਤਰ ਦੀ ਦੇਵੀ। ਮੈਂ ਹਮੇਸ਼ਾ ਕਹਿੰਦਾ ਨਾ, ਮਾਂ ਮਾਂ ਹੁੰਦੀ ਹੈ। ਤੁਸੀਂ ਮਾਂ ਨੂੰ ਮਾਂ ਕਹਿ ਕੇ ਪੁਕਾਰ ਕੇ ਤਾਂ ਦੇਖੋ, ਤੁਹਾਡੇ ਕਾਰਜ ਹੋਣਗੇ। ਮੈਂ ਇੱਕ ਵਾਰ ਫੇਰ ਕਹਾਂਗਾ, 8 ਫਰਵਰੀ ਤੋਂ ਲੈ ਕੇ 17 ਫਰਵਰੀ ਤੱਕ 216 ਘੰਟੇ ਦਾ ਅਖੰਡ ਮਹਾਯੱਗ ਹੋ ਰਿਹਾ। ਤੁਸੀਂ ਆ ਕੇ ਆਹੂਤੀ ਪਾਓ, ਇਹ ਤੁਹਾਡਾ ਆਪਣਾ ਯੱਗ ਹੈ ਔਰ ਖੁੱਲ੍ਹਾ, ਕਿਸੇ ਲਈ ਕੋਈ ਬੰਧਨ ਨਹੀਂ ਹੈ। ਆਓ ਤੇ ਮਾਂ ਦੀ ਆਹੂਤੀ ਪਾਓ, ਇਸ ਯੱਗ ਤੋਂ ਲਾਭ ਉਠਾਓ। ਜੈ ਮਾਂ ਬਗਲਾ।
ਸੋ ਬਿਲਕੁਲ ਪੂਰੀ ਟੀਮ ਇੱਥੇ ਮੌਜੂਦ ਹੈਗੀ ਹੈ, ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਮਾਂ ਬਗਲਾਮੁਖੀ ਧਾਮ ਦੀ। ਇੱਕ ਵਾਰ ਤਸਵੀਰ ਤੁਸੀਂ ਫਿਰ ਦੇਖ ਸਕਦੇ ਹੋ। ਸੋ ਇਹ ਹਵਨ ਜੱਗ ਹੋਣ ਜਾ ਰਿਹਾ ਵਾ ਮਾਂ ਬਗਲਾਮੁਖੀ ਧਾਮ ludhiana ਦੇ ਵਿੱਚ 8 ਫਰਵਰੀ ਤੋਂ ਲੈ ਕੇ 17 ਫਰਵਰੀ ਤੱਕ। ਸੋ ਇਹ ਦੇਸ਼, ਧਰਮ ਅਤੇ ਵਾਤਾਵਰਨ ਨੂੰ ਬਚਾਉਣ ਦੇ ਲਈ 216 ਘੰਟੇ ਦਾ ਮਾਂ ਬਗਲਾਮੁਖੀ ਅਖੰਡ ਮਹਾਜੱਗ ਸ਼ੁਰੂ ਹੋਣ ਜਾ ਰਿਹਾ ਵਾ। ਸੋ ਬਹੁਤ ਸਾਰੇ ਸ਼ਰਧਾਲੂ ਜਿਵੇਂ ਕਿ ਹਰ ਸਾਲ ਇੱਥੇ ਪਹੁੰਚਦੇ ਨੇ। ਪਿਛਲੀ ਵਾਰ ਜੋ ਸ਼ਰਧਾਲੂ ਸੀ 9 ਲੱਖ ਦੇ ਕਰੀਬ, ਜਿਵੇਂ ਕਿ ਮਹੰਤ ਜੀ ਨੇ ਦੱਸਿਆ ਕਿ ਪਹੁੰਚੇ ਸੀ। ਇਸ ਵਾਰ ਇਸ ਦੀ ਗਿਣਤੀ ਜਿਹੜੀ ਆ ਦੋ ਗੁਣਾ ਜ਼ਿਆਦਾ ਹੋ ਜਾਵੇਗੀ। ਸੋ ਸ਼ਰਧਾਲੂਆਂ ਦੀ ਖਾਸ ਵਿਵਸਥਾ ਵੀ ਇਸ ਹਵਨ ਜੱਗ ਦੇ ਵਿੱਚ ਕੀਤੀ ਗਈ ਹੈ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.